P M Narendra Modi ਨੇ ਆਖਿਆ ਕਿ ਤਿੰਨ ਨਵੇਂ ਫੌਜਦਾਰੀ ਨਿਆਂ ਕਾਨੂੰਨ ਨਾਗਰਿਕ ਪਹਿਲਾਂ, ਗੌਰਵ ਪਹਿਲਾਂ ਤੇ ਨਿਆਂ ਪਹਿਲਾਂ ਦੇ ਵਿਚਾਰ ਨਾਲ ਪਾਸ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਹੁਣ ਡੰਡੇ ਦੀ ਥਾਂ ਡੇਟਾ ਨਾਲ ਕੰਮ ਕਰਨ ਦੀ ਲੋੜ ਹੈ। ਰਾਜਾਂ ਦੇ ਪੁਲਿਸ ਮੁਖੀਆਂ ਤੇ ਇੰਸਪੈਕਟਰਜ਼ ਜਨਰਲ ਲਈ ਅਠਵੰਜਵੀਂ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸ਼੍ਰੀ ਮੋਦੀ ਨੇ ਪੁਲਿਸ ਨੂੰ ਨਸੀਹਤ ਦਿੱਤੀ ਕਿ ਉਹ ਮਹਿਲਾਵਾਂ ਦੀ ਸੁਰੱਖਿਆ ਯਕੀਨੀ ਬਣਾਉਣ ਤਾਂ ਕਿ ਉਹ ਬੇਖੌਫ ਕਦੇ ਵੀ ਤੇ ਕਿਤੇ ਵੀ ਕੰਮ ਕਰ ਸਕਣ। ਉਹਨਾਂ ਨੇ ਜ਼ੋਰ ਦੇ ਕੇ ਆਖਿਆ ਕਿ ਨਵੇਂ ਫੌਜਦਾਰੀ ਕਾਨੂੰਨ ਨਾਗਰਿਕ ਪਹਿਲਾਂ, ਮਾਨ ਸਨਮਾਨ ਪਹਿਲਾਂ ਤੇ ਨਿਆਂ ਪਹਿਲਾਂ ਦੇ ਵਿਚਾਰ ਦੇ ਨਾਲ ਘੜਿਆ ਗਿਆ ਏ ਤੇ ਪੁਲਿਸ ਨੂੰ ਚਾਹੀਦਾ ਏ ਕਿ ਹੁਣ ਉਹ ਡੰਡੇ ਦੀ ਥਾਂ ਡੇਟਾ ਦੇ ਨਾਲ ਕੰਮ ਕਰੇ। ਭਾਰਤੀਏ ਨਿਆਂ ਸੰਹਿਤਾ, ਭਾਰਤੀਏ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀਏ ਸਾਕਸ਼ੀਏ ਅਧਿਨਿਯਮ ਹਾਲ ਹੀ ਦੇ ਵਿੱਚ ਅਮਲ ਵਿੱਚ ਲਿਆਂਦੇ ਗਏ ਹਨ ਤੇ ਇਹ ਕ੍ਰਮਵਾਰ ਇੰਡੀਅਨ ਪੀਨਲ ਕੋਡ ਅਠਾਰਾਂ ਸੌ ਸੱਠ, ਸੀ ਆਰ ਪੀ ਸੀ ਅਠਾਰਾਂ ਸੌ ਅਠਾਨਵੇਂ ਤੇ ਦ ਇੰਡੀਅਨ ਐਵੀਡੈਂਸ ਐਕਟ ਅਠਾਰਾਂ ਸੌ ਬਹੱਤਰ ਦੀ ਥਾਂ ਲੈਣਗੇ। ਪੀਐਮ ਮੋਦੀ ਨੇ ਕਿਹਾ ਕਿ ਇਹ ਨਵੇਂ ਕਾਨੂੰਨ ਭਾਰਤ ਦੇ ਫੌਜਦਾਰੀ ਨਿਆਂ ਪ੍ਰਬੰਧ ਦੀ ਕਾਇਆਕਲਪ ਕਰਨਗੇ। ਉਹਨਾਂ ਨੇ ਕਿਹਾ ਕਿ ਨਵੇਂ ਕਾਨੂੰਨਾਂ ਦੇ ਵਿੱਚ ਮਹਿਲਾਵਾਂ ਤੇ ਮੁਟਿਆਰਾਂ ਨੂੰ ਉਹਨਾਂ ਦੇ ਅਧਿਕਾਰਾਂ ਤੇ ਸੁਰੱਖਿਆ ਪ੍ਰਤੀ ਵਧੇਰੇ ਸੰਵੇਦਨਸ਼ੀਲ ਬਣਾਉਣ ਉੱਤੇ ਜ਼ੋਰ ਦਿੱਤਾ ਜਾਵੇਗਾ। Bureau report, Disha update news ਦੇ ਨਾਲ। ਪੀਐਮ ਨਰਿੰਦਰ ਮੋਦੀ ਨੇ ਆਖਿਆ ਕਿ ਤਿੰਨ ਨਵੇਂ ਫੌਜਦਾਰੀ ਨਿਆਂ ਕਾਨੂੰਨ ਨਾਗਰਿਕ ਪਹਿਲਾਂ, ਗੌਰਵ ਪਹਿਲਾਂ ਤੇ ਨਿਆਂ ਪਹਿਲਾਂ ਦੇ ਵਿਚਾਰ ਨਾਲ ਪਾਸ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਹੁਣ ਡੰਡੇ ਦੀ ਥਾਂ ਡੇਟਾ ਨਾਲ ਕੰਮ ਕਰਨ ਦੀ ਲੋੜ ਹੈ। ਰਾਜਾਂ ਦੇ ਪੁਲਿਸ ਮੁਖੀਆਂ ਤੇ ਇੰਸਪੈਕਟਰਜ਼ ਜਨਰਲ ਲਈ ਅਠਵੰਜਵੀਂ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸ਼੍ਰੀ ਮੋਦੀ ਨੇ ਪੁਲਿਸ ਨੂੰ ਨਸੀਹਤ ਦਿੱਤੀ ਕਿ ਉਹ ਮਹਿਲਾਵਾਂ ਦੀ ਸੁਰੱਖਿਆ ਯਕੀਨੀ ਬਣਾਉਣ ਤਾਂ ਕਿ ਉਹ ਬੇਖੌਫ ਕਦੇ ਵੀ ਤੇ ਕਿਤੇ ਵੀ ਕੰਮ ਕਰ ਸਕਣ। ਉਹਨਾਂ ਨੇ ਜ਼ੋਰ ਦੇ ਕੇ ਆਖਿਆ ਕਿ ਨਵੇਂ ਫੌਜਦਾਰੀ ਕਾਨੂੰਨ ਨਾਗਰਿਕ ਪਹਿਲਾਂ, ਮਾਨ ਸਨਮਾਨ ਪਹਿਲਾਂ ਤੇ ਨਿਆਂ ਪਹਿਲਾਂ ਦੇ ਵਿਚਾਰ ਦੇ ਨਾਲ ਘੜਿਆ ਗਿਆ ਏ ਤੇ ਪੁਲਿਸ ਨੂੰ ਚਾਹੀਦਾ ਏ ਕਿ ਹੁਣ ਉਹ ਡੰਡੇ ਦੀ ਥਾਂ ਡੇਟਾ ਦੇ ਨਾਲ ਕੰਮ ਕਰੇ। ਭਾਰਤੀਏ ਨਿਆਂ ਸੰਹਿਤਾ, ਭਾਰਤੀਏ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀਏ ਸਾਕਸ਼ੀਏ ਅਧਿਨਿਯਮ ਹਾਲ ਹੀ ਦੇ ਵਿੱਚ ਅਮਲ ਵਿੱਚ ਲਿਆਂਦੇ ਗਏ ਹਨ ਤੇ ਇਹ ਕ੍ਰਮਵਾਰ ਇੰਡੀਅਨ ਪੀਨਲ ਕੋਡ ਅਠਾਰਾਂ ਸੌ ਸੱਠ, ਸੀ ਆਰ ਪੀ ਸੀ ਅਠਾਰਾਂ ਸੌ ਅਠਾਨਵੇਂ ਤੇ ਦ ਇੰਡੀਅਨ ਐਵੀਡੈਂਸ ਐਕਟ ਅਠਾਰਾਂ ਸੌ ਬਹੱਤਰ ਦੀ ਥਾਂ ਲੈਣਗੇ। ਪੀਐਮ ਮੋਦੀ ਨੇ ਕਿਹਾ ਕਿ ਇਹ ਨਵੇਂ ਕਾਨੂੰਨ ਭਾਰਤ ਦੇ ਫੌਜਦਾਰੀ ਨਿਆਂ ਪ੍ਰਬੰਧ ਦੀ ਕਾਇਆਕਲਪ ਕਰਨਗੇ। ਉਹਨਾਂ ਨੇ ਕਿਹਾ ਕਿ ਨਵੇਂ ਕਾਨੂੰਨਾਂ ਦੇ ਵਿੱਚ ਮਹਿਲਾਵਾਂ ਤੇ ਮੁਟਿਆਰਾਂ ਨੂੰ ਉਹਨਾਂ ਦੇ ਅਧਿਕਾਰਾਂ ਤੇ ਸੁਰੱਖਿਆ ਪ੍ਰਤੀ ਵਧੇਰੇ ਸੰਵੇਦਨਸ਼ੀਲ ਬਣਾਉਣ ਉੱਤੇ ਜ਼ੋਰ ਦਿੱਤਾ ਜਾਵੇਗਾ। Bureau report, Disha update news ਦੇ ਨਾਲ। ਧੰਨਵਾਦ। ਪੀਐਮ ਨਰਿੰਦਰ ਮੋਦੀ ਨੇ ਆਖਿਆ ਕਿ ਤਿੰਨ ਨਵੇਂ ਫੌਜਦਾਰੀ ਨਿਆਂ ਕਾਨੂੰਨ ਨਾਗਰਿਕ ਪਹਿਲਾਂ, ਗੌਰਵ ਪਹਿਲਾਂ ਤੇ ਨਿਆਂ ਪਹਿਲਾਂ ਦੇ ਵਿਚਾਰ ਨਾਲ ਪਾਸ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਹੁਣ ਡੰਡੇ ਦੀ ਥਾਂ ਡੇਟਾ ਨਾਲ ਕੰਮ ਕਰਨ ਦੀ ਲੋੜ ਹੈ। ਰਾਜਾਂ ਦੇ ਪੁਲਿਸ ਮੁਖੀਆਂ ਤੇ ਇੰਸਪੈਕਟਰਜ਼ ਜਨਰਲ ਲਈ ਅਠਵੰਜਵੀਂ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸ਼੍ਰੀ ਮੋਦੀ ਨੇ ਪੁਲਿਸ ਨੂੰ ਨਸੀਹਤ ਦਿੱਤੀ ਕਿ ਉਹ ਮਹਿਲਾਵਾਂ ਦੀ ਸੁਰੱਖਿਆ ਯਕੀਨੀ ਬਣਾਉਣ ਤਾਂ ਕਿ ਉਹ ਬੇਖੌਫ ਕਦੇ ਵੀ ਤੇ ਕਿਤੇ ਵੀ ਕੰਮ ਕਰ ਸਕਣ। ਉਹਨਾਂ ਨੇ ਜ਼ੋਰ ਦੇ ਕੇ ਆਖਿਆ ਕਿ ਨਵੇਂ ਫੌਜਦਾਰੀ ਕਾਨੂੰਨ ਨਾਗਰਿਕ ਪਹਿਲਾਂ, ਮਾਨ ਸਨਮਾਨ ਪਹਿਲਾਂ ਤੇ ਨਿਆਂ ਪਹਿਲਾਂ ਦੇ ਵਿਚਾਰ ਦੇ ਨਾਲ ਘੜਿਆ ਗਿਆ ਏ ਤੇ ਪੁਲਿਸ ਨੂੰ ਚਾਹੀਦਾ ਏ ਕਿ ਹੁਣ ਉਹ ਡੰਡੇ ਦੀ ਥਾਂ ਡੇਟਾ ਦੇ ਨਾਲ ਕੰਮ ਕਰੇ। ਭਾਰਤੀਏ ਨਿਆਂ ਸੰਹਿਤਾ, ਭਾਰਤੀਏ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀਏ ਸਾਕਸ਼ੀਏ।
ਅਧਿਨਿਯਮ ਹਾਲ ਹੀ ਦੇ ਵਿੱਚ ਅਮਲ ਵਿੱਚ ਲਿਆਂਦੇ ਗਏ ਹਨ ਤੇ ਇਹ ਕ੍ਰਮਵਾਰ ਇੰਡੀਅਨ ਪੀਨਲ ਕੋਡ ਅਠਾਰਾਂ ਸੌ ਸੱਠ, ਸੀ ਆਰ ਪੀ ਸੀ ਅਠਾਰਾਂ ਸੌ ਅਠਾਨਵੇਂ ਤੇ ਦ ਇੰਡੀਅਨ ਐਵੀਡੈਂਸ ਐਕਟ ਅਠਾਰਾਂ ਸੌ ਬਹੱਤਰ ਦੀ ਥਾਂ ਲੈਣਗੇ। P M Modi ਨੇ ਕਿਹਾ ਕਿ ਇਹ ਨਵੇਂ ਕਾਨੂੰਨ ਭਾਰਤ ਦੇ ਫੌਜਦਾਰੀ ਨਿਆਂ ਪ੍ਰਬੰਧ ਦੀ ਕਾਇਆਕਲਪ ਕਰਨਗੇ। ਉਹਨਾਂ ਨੇ ਕਿਹਾ ਕਿ ਨਵੇਂ ਕਾਨੂੰਨਾਂ ਦੇ ਵਿੱਚ ਮਹਿਲਾਵਾਂ ਤੇ ਮੁਟਿਆਰਾਂ ਨੂੰ ਉਹਨਾਂ ਦੇ ਅਧਿਕਾਰਾਂ ਤੇ ਸੁਰੱਖਿਆ ਪ੍ਰਤੀ ਵਧੇਰੇ ਸੰਵੇਦਨਸ਼ੀਲ ਬਣਾਉਣ ਉੱਤੇ ਜ਼ੋਰ ਦਿੱਤਾ ਜਾਵੇਗਾ। Bureau report, Disha update news ਦੇ ਨਾਲ ਧੰਨਵਾਦ।